ਕੁਝ ਸਮੇਂ ਬਾਅਦ ਹੀ ਕੋਈ ਨਾ ਕੋਈ ਅਜਿਹੀ ਦੁਰਘਟਨਾ ਸਾਹਮਣੇ ਆ ਜਾਂਦੀ ਹੈ ਜੋ ਕਿ ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੰਦੀ ਹੈ। ਹੁਣ ਜੋ ਏਅਰ ਇੰਡੀਆ ਦਾ ਜੋ ਜਹਾਜ਼ ਸੀ, ਜੋ ਕਿ ਲੰਡਨ ਲਈ ਰਵਾਨਾ ਹੋਇਆ ਸੀ ਅਹਿਮਦਾਬਾਦ ਤੋਂ, ਇਸਨੇ ਉਡਾਨ ਭਰੀ ਸੀ, ਕਿੰਨੀ ਬੁਰੀ ਤਰੀਕੇ ਦੇ ਨਾਲ ਉਹ ਜਹਾਜ਼ ਸੀ ਕ੍ਰੈਸ਼ ਹੋ ਗਿਆ। ਪਹਿਲਾਂ ਦੱਸਿਆ ਜਾ ਰਿਹਾ ਸੀ ਕਿ ਤੀਹ ਤੋਂ ਚਾਲੀ ਜਿਹੜੇ ਇਹਦੇ ਵਿੱਚ ਜਿਹੜੇ ਪੈਸੇਂਜਰ ਸਨ, ਉਹਨਾਂ ਦਾ ਮਰਨ ਦਾ ਖਦਸ਼ਾ ਜਤਾਇਆ ਜਾ ਰਿਹਾ ਸੀ, ਪਰ ਹੁਣ ਮ੍ਰਿਤਕਾਂ ਦਾ ਅੰਕੜਾ ਸੌ ਤੱਕ ਪਹੁੰਚ ਚੁੱਕਿਆ ਹੈ। ਦੋ ਸੌ ਬਿਆਲੀ ਯਾਤਰੀ ਇਸ ਵਿੱਚ ਸਵਾਰ ਸਨ ਤੇ ਹੁਣ ਦੱਸਿਆ ਜਾ ਰਿਹਾ ਕਿ ਸੌ ਲੋਕਾਂ ਦੇ ਮਰਨ ਦੀ ਖਬਰ ਜਿਹੜੀ ਹੈ ਸਾਹਮਣੇ ਆ ਰਹੀ ਹੈ। ਤਾਂ ਸਾਬਕਾ ਸੀਐਮ ਰੂਪਾਨੀ ਸਮੇਤ ਦੋ ਸੌ ਬਿਆਲੀ ਲੋਕ ਇਸ ਜਹਾਜ਼ ਦੇ ਵਿੱਚ ਸਵਾਰ ਹੁੰਦੇ ਨੇ ਤੇ ਦੱਸਿਆ ਜਾ ਰਿਹਾ ਕਿ ਇਸ ਵਿੱਚ ਇੱਕ ਸੌ ਉਣੱਤਰ ਲੋਕ ਜਿਹੜੇ ਸਨ ਉਹ ਭਾਰਤੀ ਸਨ ਤੇ ਨਾਲ ਹੀ ਤਰਵੰਜਾ ਲੋਕ ਜਿਹੜੇ ਸਨ ਉਹ ਬ੍ਰਿਟਿਸ਼ ਲੋਕ ਸਨ। ਜੀ ਹਾਂ, ਤਰਵੰਜਾ ਬ੍ਰਿਟਿਸ਼ ਯਾਤਰੀ ਇਸ ਵਿੱਚ ਸਵਾਰ ਸਨ, ਉੱਥੇ ਹੀ ਸੱਤ ਪੁਰਤਗਾਲੀ ਤੇ ਇੱਕ ਕੈਨੇਡਾ ਦਾ ਨਾਗਰਿਕ ਵੀ ਇਸ ਵਿੱਚ ਸ਼ਾਮਲ ਸੀ। ਏਅਰ ਇੰਡੀਆ ਦੀ flight number A I ਇੱਕ ਸੱਤ ਇੱਕ ਨੇ ਦੁਪਹਿਰ ਇੱਕ ਵੱਜ ਕੇ ਅਠੱਤੀ ਮਿੰਟ ਤੇ ਉਡਾਨ ਭਰੀ ਸੀ, ਦੁਪਹਿਰ ਇੱਕ ਵੱਜ ਕੇ ਚਾਲੀ ਮਿੰਟ ਤੇ ਕ੍ਰੈਸ਼ ਹੋ ਜਾਂਦਾ ਹੈ। ਜਾਣਕਾਰੀ ਦੇ ਮੁਤਾਬਿਕ ਵਿਮਾਨ ਏਅਰਪੋਰਟ ਦੀ ਦੀਵਾਰ ਤੇ ਏਅਰ ਕਸਟਮ ਕਾਰਗੋ ਆਫਿਸ ਦੇ ਕੋਲ ਹੀ ਕ੍ਰੈਸ਼ ਹੋਇਆ। ਵਿਮਾਨ ਦੇ ਡਿੱਗਦੇ ਹੀ ਪੂਰੇ ਇਲਾਕੇ ਦੇ ਵਿੱਚ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ ਧੂਏ ਦਾ ਗੁਬਾਰ ਜੋ ਹੈ ਉਹ ਦਿਖਾਈ ਦੇ ਰਿਹਾ। ਇਸ ਤੋਂ ਪਹਿਲਾਂ ਅਸੀਂ ਜੇਕਰ ਦੋ ਹਜ਼ਾਰ ਵੀਹ ਦੀ ਗੱਲ ਕਰੀਏ ਤਾਂ ਇਸਨੇ ਦੋ ਹਜ਼ਾਰ ਵੀਹ ਦੇ ਪਲੇਨ ਕ੍ਰੈਸ਼ ਦੀ ਯਾਦ ਦਿਵਾ ਦਿੱਤੀ। ਕੇਰਲ ਦੇ ਕੋਝੀਕੋਡ ਦੇ ਵਿੱਚ ਸੱਤ ਅਗਸਤ ਦੋ ਹਜ਼ਾਰ ਵੀਹ ਨੂੰ ਏਅਰ ਇੰਡੀਆ ਐਕਸਪ੍ਰੈਸ ਦਾ ਵਿਮਾਨ ਰਨਵੇ ਤੋਂ ਫਿਸਲ ਕੇ ਕ੍ਰੈਸ਼ ਹੋ ਗਿਆ ਸੀ। ਇਸ ਵਿੱਚ ਇੱਕੀ ਪੈਸੇਂਜਰਸ ਦੀ ਮੌਤ ਹੋ ਗਈ ਸੀ, ਜਦਕਿ ਇੱਕ ਸੌ ਦਸ ਲੋਕ ਜ਼ਖਮੀ ਹੋਏ ਸੀ। ਇਸ ਵਿੱਚ ਕਰੋਨਾ ਦੇ ਦੌਰਾਨ ਵੰਦੇ ਭਾਰਤ ਮਿਸ਼ਨ ਦੇ ਤਹਿਤ ਦੁਬਈ ਤੋਂ ਭਾਰਤੀਆਂ ਨੂੰ ਲਿਆਇਆ ਜਾ ਰਿਹਾ ਸੀ। ਤੇ ਹੁਣ ਜੇਕਰ ਅਸੀਂ ਤਾਜ਼ਾ ਹਾਦਸੇ ਦੀ ਤਸਵੀਰਾਂ ਤੁਹਾਨੂੰ ਵਿਖਾਈਏ ਤਾਂ ਇਹ ਉਡਾਨ ਜੋ ਕਿ ਏਅਰ ਇੰਡੀਆ ਦੀ ਉਡਾਨ ਸੀ, ਉਸਨੇ ਅਹਿਮਦਾਬਾਦ ਤੋਂ ਉਡਾਨ ਭਰੀ ਸੀ ਤੇ ਵਿਮਾਨ ਦੇ ਡਿੱਗਦੇ ਹੀ ਉਸ ਵਿੱਚ ਅੱਗ ਲੱਗ ਜਾਂਦੀ ਹੈ। ਚਾਰੋਂ ਪਾਸੇ ਚਾਰੇ ਪਾਸੇ ਤੁਸੀਂ ਵੇਖ ਸਕਦੇ ਹੋ ਸਿਰਫ ਧੂੰਆਂ ਹੀ ਧੂੰਆਂ ਨਜ਼ਰ ਆ ਰਿਹਾ। ਬਲਾਸਟ ਇੰਨੀ ਜ਼ੋਰ ਦੀ ਹੋਇਆ ਕਿ ਲੋਕ ਇੱਕਦਮ ਡਰ ਗਏ ਕਿ ਆਹ ਕੀ ਹੋਇਆ। ਉੱਥੇ ਹੀ ਦੋ ਸੌ ਬਿਆਲੀ ਲੋਕ ਸਵਾਰ ਸਨ ਤੇ ਹੁਣ ਦੱਸਿਆ ਜਾ ਰਿਹਾ ਕਿ ਸੌ ਲੋਕਾਂ ਦੀ ਮੌਤ ਹੋ ਚੁੱਕੀ ਹੈ। ਇੱਕ ਸੌ ਉਣੱਤਰ ਭਾਰਤੀ ਇਸ ਵਿੱਚ ਸ਼ਾਮਲ ਸਨ ਤੇ ਨਾਲ ਹੀ ਏਅਰ ਇੰਡੀਆ ਨੇ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਹੈ। ਵਿਮਾਨ ਹਾਦਸੇ ਤੋਂ ਬਾਅਦ ਇਸ ਨੰਬਰ ਨੂੰ ਜਾਰੀ ਕੀਤਾ ਗਿਆ ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਮ੍ਰਿਤਕਾਂ ਦੇ ਜੋ ਜੋ ਮ੍ਰਿਤਕ ਲੋਕ ਨੇ ਉਹਨਾਂ ਦੇ ਦੇਹਾਂ ਨੂੰ ਕੱਢਣ ਵਾਸਤੇ ਜੋ ਰਾਹਤ ਤੇ ਬਚਾਅ ਕਾਰਜ ਜੋ ਕਰਮੀ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਮੁਸ਼ੱਕਤ ਕਰਨੀ ਪੈ ਰਹੀ ਹੈ, ਬਹੁਤ ਜ਼ਿਆਦਾ ਦਿੱਕਤਾਂ ਦਾ ਜੋ ਹੈ ਇੱਥੇ ਸਾਹਮਣਾ ਕਰਨਾ ਪੈ ਰਿਹਾ। ਹਾਲਾਂਕਿ ਪਹਿਲਾਂ ਇਹ ਵੀ ਚੀਜ਼ ਸਾਹਮਣੇ ਆਉਂਦੀ ਕਿ ਆਖਰਕਾਰ ਇਹ ਜੋ ਹਾਦਸਾ ਹੋਇਆ, ਕੀ ਹੋਇਆ, ਕਿਵੇਂ ਹੋਇਆ। ਇਸ ਦੇ ਪਿੱਛੇ ਦੋ ਕਾਰਨ ਦੱਸੇ ਜਾ ਰਹੇ ਨੇ। ਪਹਿਲਾ ਕਾਰਨ ਇਹ ਹੋ ਸਕਦਾ ਕਿ ਜਹਾਜ਼ ਦੇ ਇੰਜਨ ਦੇ ਵਿੱਚ ਖਰਾਬੀ ਆਈ ਹੋ ਸਕਦੀ ਹੈ। ਦੂਜਾ ਕਾਰਨ ਜਹਾਜ਼ ਦੇ ਪਿਛਲੇ ਹਿੱਸੇ ਦਾ ਟਕਰਾਣਾ ਦੱਸਿਆ ਜਾ ਰਿਹਾ ਕਿ ਹੋ ਸਕਦਾ ਇਹ ਟਕਰਾ ਗਿਆ ਹੋਵੇ। ਇਹ ਜਹਾਜ਼ ਬੋਇੰਗ ਸੱਤ ਸੌ ਸਤਾਸੀ ਡ੍ਰੀਮ ਲਾਈਨਰ ਸੀ ਤੇ ਲੰਮੀ ਦੂਰੀ ਦੀਆਂ ਅੰਤਰਰਾਸ਼ਟਰੀ ਉਡਾਨਾਂ ਦੇ ਲਈ ਇੱਕ ਸ਼ਾਨਦਾਰ ਜਹਾਜ਼ ਇਸ ਨੂੰ ਮੰਨਿਆ ਜਾਂਦਾ। ਜਹਾਜ਼ ਦੇ ਵਿੱਚ ਕੁੱਲ ਦੋ ਸੌ ਵੀਹ ਯਾਤਰੀ, ਬਾਰਾਂ ਚਾਲਕ ਦਲ ਦੇ ਮੈਂਬਰ ਦੱਸੇ ਜਾ ਰਹੇ ਨੇ, ਕਰੂ ਮੈਂਬਰਸ ਜਿਹੜੇ ਨੇ ਦੱਸੇ ਜਾ ਰਹੇ ਨੇ। ਦੋ ਸੌ ਬਿਆਲੀ ਟੋਟਲ ਇਸ ਜਹਾਜ਼ ਦੇ ਵਿੱਚ ਲੋਕ ਜਿਹੜੇ ਸਨ ਸਵਾਰ ਸਨ। ਪਹਿਲਾਂ ਪੰਜਾਹ ਤੇ ਹੁਣ ਅੰਕੜਾ ਸੌ ਤੱਕ ਪਹੁੰਚ ਚੁੱਕਿਆ। ਉੱਥੇ ਕੁਝ ਤਸਵੀਰਾਂ ਇੰਨੀ ਕੁ ਜ਼ਿਆਦਾ ਪਰੇਸ਼ਾਨ ਕਰਨ ਵਾਲੀਆਂ ਨੇ, ਲੋਕ ਜਿਹੜੇ ਨੇ ਉੱਥੇ ਵੇਖ ਸਕਦੇ ਆ ਕਿ ਲੋਕ ਕਿਵੇਂ ਸੜ ਕੇ ਉਹਨਾਂ ਦੀ ਕੀ ਹਾਲਤ ਹੋ ਚੁੱਕੀ ਹੈ, ਉਹ ਅਸੀਂ ਬਿਆਨ ਵੀ ਨਹੀਂ ਕਰ ਸਕਦੇ। ਕੁਝ ਸਮੇਂ ਬਾਅਦ ਹੀ ਕੋਈ ਨਾ ਕੋਈ ਅਜਿਹੀ ਦੁਰਘਟਨਾ ਸਾਹਮਣੇ ਆ ਜਾਂਦੀ ਹੈ ਜੋ ਕਿ ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੰਦੀ ਹੈ। ਹੁਣ ਜੋ ਏਅਰ ਇੰਡੀਆ ਦਾ ਜੋ ਜਹਾਜ਼ ਸੀ, ਜੋ ਕਿ ਲੰਡਨ ਲਈ ਰਵਾਨਾ ਹੋਇਆ ਸੀ ਅਹਿਮਦਾਬਾਦ ਤੋਂ, ਇਸਨੇ ਉਡਾਨ ਭਰੀ ਸੀ, ਕਿੰਨੀ ਬੁਰੀ ਤਰੀਕੇ ਦੇ ਨਾਲ ਉਹ ਜਹਾਜ਼ ਸੀ ਕ੍ਰੈਸ਼ ਹੋ ਗਿਆ। ਪਹਿਲਾਂ ਦੱਸਿਆ ਜਾ ਰਿਹਾ ਸੀ ਕਿ ਤੀਹ ਤੋਂ ਚਾਲੀ ਜਿਹੜੇ ਇਹਦੇ ਵਿੱਚ ਜਿਹੜੇ ਪੈਸੇਂਜਰ ਸਨ ਉਹਨਾਂ ਦਾ ਮਰਨ ਦਾ ਖਦਸ਼ਾ ਜਤਾਇਆ ਜਾ ਰਿਹਾ ਸੀ, ਪਰ ਹੁਣ ਮ੍ਰਿਤਕਾਂ ਦਾ ਅੰਕੜਾ ਸੌ ਤੱਕ ਪਹੁੰਚ ਚੁੱਕਿਆ ਹੈ। ਦੋ ਸੌ ਬਿਆਲੀ ਯਾਤਰੀ ਇਸ ਵਿੱਚ ਸਵਾਰ ਸਨ ਤੇ ਹੁਣ ਦੱਸਿਆ ਜਾ ਰਿਹਾ ਕਿ ਸੌ ਲੋਕਾਂ ਦੇ ਮਰਨ ਦੀ ਖਬਰ ਜਿਹੜੀ ਹੈ ਸਾਹਮਣੇ ਆ ਰਹੀ ਹੈ। ਤਾਂ ਸਾਬਕਾ ਸੀਐਮ ਰੂਪਾਨੀ ਸਮੇਤ ਦੋ ਸੌ ਬਿਆਲੀ ਲੋਕ ਇਸ ਜਹਾਜ਼ ਦੇ ਵਿੱਚ ਸਵਾਰ ਹੁੰਦੇ ਨੇ ਤੇ ਦੱਸਿਆ ਜਾ ਰਿਹਾ ਕਿ ਇਸ ਵਿੱਚ ਇੱਕ ਸੌ ਉਣੱਤਰ ਲੋਕ ਜਿਹੜੇ ਸਨ ਉਹ ਭਾਰਤੀ ਸਨ ਤੇ ਨਾਲ ਹੀ ਤਰਵੰਜਾ ਲੋਕ ਜਿਹੜੇ ਸਨ ਉਹ ਬ੍ਰਿਟਿਸ਼ ਲੋਕ ਸਨ। ਜੀ ਹਾਂ, ਤਰਵੰਜਾ ਬ੍ਰਿਟਿਸ਼ ਯਾਤਰੀ ਇਸ ਵਿੱਚ ਸਵਾਰ ਸਨ। ਉੱਥੇ ਹੀ ਸੱਤ ਪੁਰਤਗਾਲੀ ਤੇ ਇੱਕ ਕੈਨੇਡਾ ਦਾ ਨਾਗਰਿਕ ਵੀ ਇਸ ਵਿੱਚ ਸ਼ਾਮਲ ਸੀ। ਏਅਰ ਇੰਡੀਆ ਦੀ flight number A I ਇੱਕ ਸੱਤ ਇੱਕ ਨੇ ਦੁਪਹਿਰ ਇੱਕ ਵੱਜ ਕੇ ਅਠੱਤੀ ਮਿੰਟ ਤੇ ਉਡਾਨ ਭਰੀ ਸੀ। ਦੁਪਹਿਰ ਇੱਕ ਵੱਜ ਕੇ ਚਾਲੀ ਮਿੰਟ ਤੇ ਕ੍ਰੈਸ਼ ਹੋ ਜਾਂਦਾ ਹੈ। ਜਾਣਕਾਰੀ ਦੇ ਮੁਤਾਬਿਕ ਵਿਮਾਨ ਏਅਰਪੋਰਟ ਦੀ ਦੀਵਾਰ ਤੇ ਏਅਰ ਕਸਟਮ ਕਾਰਗੋ ਆਫਿਸ ਦੇ ਕੋਲ ਹੀ ਕ੍ਰੈਸ਼ ਹੋਇਆ। ਵਿਮਾਨ ਦੇ ਡਿੱਗਦੇ ਹੀ ਪੂਰੇ ਇਲਾਕੇ ਦੇ ਵਿੱਚ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ ਧੂਏ ਦਾ ਗੁਬਾਰ ਜੋ ਹੈ ਉਹ ਦਿਖਾਈ ਦੇ ਰਿਹਾ। ਇਸ ਤੋਂ ਪਹਿਲਾਂ ਅਸੀਂ ਜੇਕਰ ਦੋ ਹਜ਼ਾਰ ਵੀਹ ਦੀ ਗੱਲ ਕਰੀਏ ਤਾਂ ਇਸਨੇ ਦੋ ਹਜ਼ਾਰ ਵੀਹ ਦੇ ਪਲੇਨ ਕ੍ਰੈਸ਼ ਦੀ ਯਾਦ ਦਿਵਾ ਦਿੱਤੀ। ਕੇਰਲ ਦੇ ਕੋਝੀਕੋਡ ਦੇ ਵਿੱਚ ਸੱਤ ਅਗਸਤ ਦੋ ਹਜ਼ਾਰ ਵੀਹ ਨੂੰ ਏਅਰ ਇੰਡੀਆ ਐਕਸਪ੍ਰੈਸ ਦਾ ਵਿਮਾਨ ਰਨਵੇ ਤੋਂ ਫਿਸਲ ਕੇ ਕ੍ਰੈਸ਼ ਹੋ ਗਿਆ ਸੀ। ਇਸ ਵਿੱਚ ਇੱਕੀ ਪੈਸੇਂਜਰਸ ਦੀ ਮੌਤ ਹੋ ਗਈ ਸੀ, ਜਦਕਿ ਇੱਕ ਸੌ ਦਸ ਲੋਕ ਜ਼ਖਮੀ ਹੋਏ ਸੀ। ਇਸ ਵਿੱਚ ਕਰੋਨਾ ਦੇ ਦੌਰਾਨ ਵੰਦੇ ਭਾਰਤ ਮਿਸ਼ਨ ਦੇ ਤਹਿਤ ਦੁਬਈ ਤੋਂ ਭਾਰਤੀਆਂ ਨੂੰ ਲਿਆਇਆ ਜਾ ਰਿਹਾ ਸੀ। ਤੇ ਹੁਣ ਜੇਕਰ ਅਸੀਂ ਤਾਜ਼ਾ ਹਾਦਸੇ ਦੀ ਤਸਵੀਰਾਂ ਤੁਹਾਨੂੰ ਵਿਖਾਈਏ ਤਾਂ ਇਹ ਉਡਾਨ ਜੋ ਕਿ ਏਅਰ ਇੰਡੀਆ ਦੀ ਉਡਾਨ ਸੀ, ਉਸਨੇ ਅਹਿਮਦਾਬਾਦ ਤੋਂ ਉਡਾਨ ਭਰੀ ਸੀ ਤੇ ਵਿਮਾਨ ਦੇ ਡਿੱਗਦੇ ਹੀ ਉਸ ਵਿੱਚ ਅੱਗ ਲੱਗ ਜਾਂਦੀ ਹੈ। ਚਾਰੋਂ ਪਾਸੇ ਚਾਰੇ ਪਾਸੇ ਤੁਸੀਂ ਵੇਖ ਸਕਦੇ ਹੋ ਸਿਰਫ ਧੂੰਆਂ ਹੀ ਧੂੰਆਂ ਨਜ਼ਰ ਆ ਰਿਹਾ। ਬਲਾਸਟ ਇੰਨੀ ਜ਼ੋਰ ਦੀ ਹੋਇਆ ਕਿ ਲੋਕ ਇੱਕਦਮ ਡਰ ਗਏ ਕਿ ਆਹ ਕੀ ਹੋਇਆ। ਉੱਥੇ ਹੀ ਦੋ ਸੌ ਬਿਆਲੀ ਲੋਕ ਸਵਾਰ ਸਨ ਤੇ ਹੁਣ ਦੱਸਿਆ ਜਾ ਰਿਹਾ ਕਿ ਸੌ ਲੋਕਾਂ ਦੀ ਮੌਤ ਹੋ ਚੁੱਕੀ ਹੈ। ਇੱਕ ਸੌ ਉਣੱਤਰ ਭਾਰਤੀ ਇਸ ਵਿੱਚ ਸ਼ਾਮਲ ਸਨ ਤੇ ਨਾਲ ਹੀ ਏਅਰ ਇੰਡੀਆ ਨੇ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਹੈ। ਵਿਮਾਨ ਹਾਦਸੇ ਤੋਂ ਬਾਅਦ ਇਸ ਨੰਬਰ ਨੂੰ ਜਾਰੀ ਕੀਤਾ ਗਿਆ ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਮ੍ਰਿਤਕਾਂ ਦੇ ਜੋ ਜੋ ਮ੍ਰਿਤਕ ਲੋਕ ਨੇ ਉਹਨਾਂ ਦੇ ਦੇਹਾਂ ਨੂੰ ਕੱਢਣ ਵਾਸਤੇ ਜੋ ਰਾਹਤ ਤੇ ਬਚਾਅ ਕਾਰਜ ਜੋ ਕਰਮੀ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਮੁਸ਼ੱਕਤ ਕਰਨੀ ਪੈ ਰਹੀ ਹੈ, ਬਹੁਤ ਜ਼ਿਆਦਾ ਦਿੱਕਤਾਂ ਦਾ ਜੋ ਹੈ ਇੱਥੇ ਸਾਹਮਣਾ ਕਰਨਾ ਪੈ ਰਿਹਾ। ਹਾਲਾਂਕਿ ਪਹਿਲਾਂ ਇਹ ਵੀ ਚੀਜ਼ ਸਾਹਮਣੇ ਆਉਂਦੀ ਕਿ ਆਖਰਕਾਰ ਇਹ ਜੋ ਹਾਦਸਾ ਹੋਇਆ, ਕੀ ਹੋਇਆ, ਕਿਵੇਂ ਹੋਇਆ। ਇਸ ਦੇ ਪਿੱਛੇ ਦੋ ਕਾਰਨ ਦੱਸੇ ਜਾ ਰਹੇ ਨੇ। ਪਹਿਲਾ ਕਾਰਨ ਇਹ ਹੋ ਸਕਦਾ ਕਿ ਜਹਾਜ਼ ਦੇ ਇੰਜਨ ਦੇ ਵਿੱਚ ਖਰਾਬੀ ਆਈ ਹੋ ਸਕਦੀ ਹੈ। ਦੂਜਾ ਕਾਰਨ ਜਹਾਜ਼ ਦੇ ਪਿਛਲੇ ਹਿੱਸੇ ਦਾ ਟਕਰਾਣਾ ਦੱਸਿਆ ਜਾ ਰਿਹਾ ਕਿ ਹੋ ਸਕਦਾ ਇਹ ਟਕਰਾ ਗਿਆ ਹੋਵੇ। ਇਹ ਜਹਾਜ਼ ਬੋਇੰਗ ਸੱਤ ਸੌ ਸਤਾਸੀ ਡ੍ਰੀਮ ਲਾਈਨਰ ਸੀ ਤੇ ਲੰਮੀ ਦੂਰੀ ਦੀਆਂ ਅੰਤਰਰਾਸ਼ਟਰੀ ਉਡਾਨਾਂ ਦੇ ਲਈ ਇੱਕ ਸ਼ਾਨਦਾਰ ਜਹਾਜ਼ ਇਸ ਨੂੰ ਮੰਨਿਆ ਜਾਂਦਾ। ਜਹਾਜ਼ ਦੇ ਵਿੱਚ ਕੁੱਲ ਦੋ ਸੌ ਵੀਹ ਯਾਤਰੀ, ਬਾਰਾਂ ਚਾਲਕ ਦਲ ਦੇ ਮੈਂਬਰ ਦੱਸੇ ਜਾ ਰਹੇ ਨੇ, ਕਰੂ ਮੈਂਬਰਸ ਜਿਹੜੇ ਨੇ ਦੱਸੇ ਜਾ ਰਹੇ ਨੇ। ਦੋ ਸੌ ਬਿਆਲੀ ਟੋਟਲ ਇਸ ਜਹਾਜ਼ ਦੇ ਵਿੱਚ ਲੋਕ ਜਿਹੜੇ ਸਨ ਸਵਾਰ ਸਨ। ਪਹਿਲਾਂ ਪੰਜਾਹ ਤੇ ਹੁਣ ਅੰਕੜਾ ਸੌ ਤੱਕ ਪਹੁੰਚ ਚੁੱਕਿਆ। ਉੱਥੇ ਕੁਝ ਤਸਵੀਰਾਂ ਇੰਨੀ ਕੁ ਜ਼ਿਆਦਾ ਪਰੇਸ਼ਾਨ ਕਰਨ ਵਾਲੀਆਂ ਨੇ, ਲੋਕ ਜਿਹੜੇ ਨੇ ਉੱਥੇ ਵੇਖ ਸਕਦੇ ਆ ਕਿ ਲੋਕ ਕਿਵੇਂ ਸੜ ਕੇ ਉਹਨਾਂ ਦੀ ਕੀ ਹਾਲਤ ਹੋ ਚੁੱਕੀ ਹੈ, ਉਹ ਅਸੀਂ ਬਿਆਨ ਵੀ ਨਹੀਂ ਕਰ ਸਕਦੇ। ਕੁਝ ਸਮੇਂ ਬਾਅਦ ਹੀ ਕੋਈ ਨਾ ਕੋਈ ਅਜਿਹੀ ਦੁਰਘਟਨਾ ਸਾਹਮਣੇ ਆ ਜਾਂਦੀ ਹੈ ਜੋ ਕਿ ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੰਦੀ ਹੈ। ਹੁਣ ਜੋ ਏਅਰ ਇੰਡੀਆ ਦਾ ਜੋ ਜਹਾਜ਼ ਸੀ, ਜੋ ਕਿ ਲੰਡਨ ਲਈ ਰਵਾਨਾ ਹੋਇਆ ਸੀ ਅਹਿਮਦਾਬਾਦ ਤੋਂ, ਇਸਨੇ ਉਡਾਨ ਭਰੀ ਸੀ, ਕਿੰਨੀ ਬੁਰੀ ਤਰੀਕੇ ਦੇ ਨਾਲ ਉਹ ਜਹਾਜ਼ ਸੀ ਕ੍ਰੈਸ਼ ਹੋ ਗਿਆ। ਪਹਿਲਾਂ ਦੱਸਿਆ ਜਾ ਰਿਹਾ ਸੀ ਕਿ ਤੀਹ ਤੋਂ ਚਾਲੀ ਜਿਹੜੇ ਇਹਦੇ ਵਿੱਚ ਜਿਹੜੇ ਪੈਸੇਂਜਰ ਸਨ ਉਹਨਾਂ ਦਾ ਮਰਨ ਦਾ ਖਦਸ਼ਾ ਜਤਾਇਆ ਜਾ ਰਿਹਾ ਸੀ, ਪਰ ਹੁਣ ਮ੍ਰਿਤਕਾਂ ਦਾ ਅੰਕੜਾ ਸੌ ਤੱਕ ਪਹੁੰਚ ਚੁੱਕਿਆ ਹੈ। ਦੋ ਸੌ ਬਿਆਲੀ ਯਾਤਰੀ ਇਸ ਵਿੱਚ ਸਵਾਰ ਸਨ ਤੇ ਹੁਣ ਦੱਸਿਆ ਜਾ ਰਿਹਾ ਕਿ ਸੌ ਲੋਕਾਂ ਦੇ ਮਰਨ ਦੀ ਖਬਰ ਜਿਹੜੀ ਹੈ ਸਾਹਮਣੇ ਆ ਰਹੀ ਹੈ। ਤਾਂ ਸਾਬਕਾ ਸੀਐਮ ਰੂਪਾਨੀ ਸਮੇਤ ਦੋ ਸੌ ਬਿਆਲੀ ਲੋਕ ਇਸ ਜਹਾਜ਼ ਦੇ ਵਿੱਚ ਸਵਾਰ ਹੁੰਦੇ ਨੇ ਤੇ ਦੱਸਿਆ ਜਾ ਰਿਹਾ ਕਿ ਇਸ ਵਿੱਚ ਇੱਕ ਸੌ ਉਣੱਤਰ ਲੋਕ ਜਿਹੜੇ ਸਨ ਉਹ ਭਾਰਤੀ ਸਨ ਤੇ ਨਾਲ ਹੀ ਤਰਵੰਜਾ ਲੋਕ ਜਿਹੜੇ ਸਨ ਉਹ ਬ੍ਰਿਟਿਸ਼ ਲੋਕ ਸਨ। ਜੀ ਹਾਂ, ਤਰਵੰਜਾ ਬ੍ਰਿਟਿਸ਼ ਯਾਤਰੀ ਇਸ ਵਿੱਚ ਸਵਾਰ ਸਨ। ਉੱਥੇ ਹੀ ਸੱਤ ਪੁਰਤਗਾਲੀ ਤੇ ਇੱਕ ਕੈਨੇਡਾ ਦਾ ਨਾਗਰਿਕ ਵੀ ਇਸ ਵਿੱਚ ਸ਼ਾਮਲ ਸੀ। ਏਅਰ ਇੰਡੀਆ ਦੀ flight number A I ਇੱਕ ਸੱਤ ਇੱਕ ਨੇ ਦੁਪਹਿਰ ਇੱਕ ਵੱਜ ਕੇ ਅਠੱਤੀ ਮਿੰਟ ਤੇ ਉਡਾਨ ਭਰੀ ਸੀ। ਦੁਪਹਿਰ ਇੱਕ ਵੱਜ ਕੇ ਚਾਲੀ ਮਿੰਟ ਤੇ ਕ੍ਰੈਸ਼ ਹੋ ਜਾਂਦਾ ਹੈ। ਜਾਣਕਾਰੀ ਦੇ ਮੁਤਾਬਿਕ ਵਿਮਾਨ ਏਅਰਪੋਰਟ ਦੀ ਦੀਵਾਰ ਤੇ ਏਅਰ ਕਸਟਮ ਕਾਰਗੋ ਆਫਿਸ ਦੇ ਕੋਲ ਹੀ ਕ੍ਰੈਸ਼ ਹੋਇਆ। ਵਿਮਾਨ ਦੇ ਡਿੱਗਦੇ ਹੀ ਪੂਰੇ ਇਲਾਕੇ ਦੇ ਵਿੱਚ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ ਧੂਏ ਦਾ ਗੁਬਾਰ ਜੋ ਹੈ ਉਹ ਦਿਖਾਈ ਦੇ ਰਿਹਾ। ਇਸ ਤੋਂ ਪਹਿਲਾਂ ਅਸੀਂ ਜੇਕਰ ਦੋ ਹਜ਼ਾਰ ਵੀਹ ਦੀ ਗੱਲ ਕਰੀਏ ਤਾਂ ਇਸਨੇ ਦੋ ਹਜ਼ਾਰ ਵੀਹ ਦੇ ਪਲੇਨ ਕ੍ਰੈਸ਼ ਦੀ ਯਾਦ ਦਿਵਾ ਦਿੱਤੀ। ਕੇਰਲ ਦੇ ਕੋਝੀਕੋਡ ਦੇ ਵਿੱਚ ਸੱਤ ਅਗਸਤ ਦੋ ਹਜ਼ਾਰ ਵੀਹ ਨੂੰ ਏਅਰ ਇੰਡੀਆ ਐਕਸਪ੍ਰੈਸ ਦਾ ਵਿਮਾਨ ਰਨਵੇ ਤੋਂ ਫਿਸਲ ਕੇ ਕ੍ਰੈਸ਼ ਹੋ ਗਿਆ ਸੀ। ਇਸ ਵਿੱਚ ਇੱਕੀ ਪੈਸੇਂਜਰਸ ਦੀ ਮੌਤ ਹੋ ਗਈ ਸੀ, ਜਦਕਿ ਇੱਕ ਸੌ ਦਸ ਲੋਕ ਜ਼ਖਮੀ ਹੋਏ ਸੀ। ਇਸ ਵਿੱਚ ਕਰੋਨਾ ਦੇ ਦੌਰਾਨ ਵੰਦੇ ਭਾਰਤ ਮਿਸ਼ਨ ਦੇ ਤਹਿਤ ਦੁਬਈ ਤੋਂ ਭਾਰਤੀਆਂ ਨੂੰ ਲਿਆਇਆ ਜਾ ਰਿਹਾ ਸੀ। ਤੇ ਹੁਣ ਜੇਕਰ ਅਸੀਂ ਤਾਜ਼ਾ ਹਾਦਸੇ ਦੀ ਤਸਵੀਰਾਂ ਤੁਹਾਨੂੰ ਵਿਖਾਈਏ ਤਾਂ ਇਹ ਉਡਾਨ ਜੋ ਕਿ ਏਅਰ ਇੰਡੀਆ ਦੀ ਉਡਾਨ ਸੀ, ਉਸਨੇ ਅਹਿਮਦਾਬਾਦ ਤੋਂ ਉਡਾਨ ਭਰੀ ਸੀ ਤੇ ਵਿਮਾਨ ਦੇ ਡਿੱਗਦੇ ਹੀ ਉਸ ਵਿੱਚ ਅੱਗ ਲੱਗ ਜਾਂਦੀ ਹੈ। ਚਾਰੋਂ ਪਾਸੇ ਚਾਰੇ ਪਾਸੇ ਤੁਸੀਂ ਵੇਖ ਸਕਦੇ ਹੋ ਸਿਰਫ ਧੂੰਆਂ ਹੀ ਧੂੰਆਂ ਨਜ਼ਰ ਆ ਰਿਹਾ। ਬਲਾਸਟ ਇੰਨੀ ਜ਼ੋਰ ਦੀ ਹੋਇਆ ਕਿ ਲੋਕ ਇੱਕਦਮ ਡਰ ਗਏ ਕਿ ਆਹ ਕੀ ਹੋਇਆ। ਉੱਥੇ ਹੀ ਦੋ ਸੌ ਬਿਆਲੀ ਲੋਕ ਸਵਾਰ ਸਨ ਤੇ ਹੁਣ ਦੱਸਿਆ ਜਾ ਰਿਹਾ ਕਿ ਸੌ ਲੋਕਾਂ ਦੀ ਮੌਤ ਹੋ ਚੁੱਕੀ ਹੈ। ਇੱਕ ਸੌ ਉਣੱਤਰ ਭਾਰਤੀ ਇਸ ਵਿੱਚ ਸ਼ਾਮਲ ਸਨ ਤੇ ਨਾਲ ਹੀ ਏਅਰ ਇੰਡੀਆ ਨੇ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਹੈ। ਵਿਮਾਨ ਹਾਦਸੇ ਤੋਂ ਬਾਅਦ ਇਸ ਨੰਬਰ ਨੂੰ ਜਾਰੀ ਕੀਤਾ ਗਿਆ ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਮ੍ਰਿਤਕਾਂ ਦੇ ਜੋ ਜੋ ਮ੍ਰਿਤਕ ਲੋਕ ਨੇ ਉਹਨਾਂ ਦੇ ਦੇਹਾਂ ਨੂੰ ਕੱਢਣ ਵਾਸਤੇ ਜੋ ਰਾਹਤ ਤੇ ਬਚਾਅ ਕਾਰਜ ਜੋ ਕਰਮੀ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਮੁਸ਼ੱਕਤ ਕਰਨੀ ਪੈ ਰਹੀ ਹੈ, ਬਹੁਤ ਜ਼ਿਆਦਾ ਦਿੱਕਤਾਂ ਦਾ ਜੋ ਹੈ ਇੱਥੇ ਸਾਹਮਣਾ ਕਰਨਾ ਪੈ ਰਿਹਾ। ਹਾਲਾਂਕਿ ਪਹਿਲਾਂ ਇਹ ਵੀ ਚੀਜ਼ ਸਾਹਮਣੇ ਆਉਂਦੀ ਕਿ ਆਖਰਕਾਰ ਇਹ ਜੋ ਹਾਦਸਾ ਹੋਇਆ, ਕੀ ਹੋਇਆ, ਕਿਵੇਂ ਹੋਇਆ। ਇਸ ਦੇ ਪਿੱਛੇ ਦੋ ਕਾਰਨ ਦੱਸੇ ਜਾ ਰਹੇ ਨੇ। ਪਹਿਲਾ ਕਾਰਨ ਇਹ ਹੋ ਸਕਦਾ ਕਿ ਜਹਾਜ਼ ਦੇ ਇੰਜਨ ਦੇ ਵਿੱਚ ਖਰਾਬੀ ਆਈ ਹੋ ਸਕਦੀ ਹੈ। ਦੂਜਾ ਕਾਰਨ ਜਹਾਜ਼ ਦੇ ਪਿਛਲੇ ਹਿੱਸੇ ਦਾ ਟਕਰਾਣਾ ਦੱਸਿਆ ਜਾ ਰਿਹਾ ਕਿ ਹੋ ਸਕਦਾ ਇਹ ਟਕਰਾ ਗਿਆ ਹੋਵੇ। ਇਹ ਜਹਾਜ਼ ਬੋਇੰਗ ਸੱਤ ਸੌ ਸਤਾਸੀ ਡ੍ਰੀਮ ਲਾਈਨਰ ਸੀ ਤੇ ਲੰਮੀ ਦੂਰੀ ਦੀਆਂ ਅੰਤਰਰਾਸ਼ਟਰੀ ਉਡਾਨਾਂ ਦੇ ਲਈ ਇੱਕ ਸ਼ਾਨਦਾਰ ਜਹਾਜ਼ ਇਸ ਨੂੰ ਮੰਨਿਆ ਜਾਂਦਾ। ਜਹਾਜ਼ ਦੇ ਵਿੱਚ ਕੁੱਲ ਦੋ ਸੌ ਵੀਹ ਯਾਤਰੀ, ਬਾਰਾਂ ਚਾਲਕ ਦਲ ਦੇ ਮੈਂਬਰ ਦੱਸੇ ਜਾ ਰਹੇ ਨੇ, ਕਰੂ ਮੈਂਬਰਸ ਜਿਹੜੇ ਨੇ ਦੱਸੇ ਜਾ ਰਹੇ ਨੇ। ਦੋ ਸੌ ਬਿਆਲੀ ਟੋਟਲ ਇਸ ਜਹਾਜ਼ ਦੇ ਵਿੱਚ ਲੋਕ ਜਿਹੜੇ ਸਨ ਸਵਾਰ ਸਨ। ਪਹਿਲਾਂ ਪੰਜਾਹ ਤੇ ਹੁਣ ਅੰਕੜਾ ਸੌ ਤੱਕ ਪਹੁੰਚ ਚੁੱਕਿਆ। ਉੱਥੇ ਕੁਝ ਤਸਵੀਰਾਂ ਇੰਨੀ ਕੁ ਜ਼ਿਆਦਾ ਪਰੇਸ਼ਾਨ ਕਰਨ ਵਾਲੀਆਂ ਨੇ, ਲੋਕ ਜਿਹੜੇ ਨੇ ਉੱਥੇ ਵੇਖ ਸਕਦੇ ਆ ਕਿ ਲੋਕ ਕਿਵੇਂ ਸੜ ਕੇ ਉਹਨਾਂ ਦੀ ਕੀ ਹਾਲਤ ਹੋ ਚੁੱਕੀ ਹੈ, ਉਹ ਅਸੀਂ ਬਿਆਨ ਵੀ ਨਹੀਂ ਕਰ ਸਕਦੇ।